ਅਸੀਂ ਜ਼ਿਮੀਂਦਾਰ ਨੂੰ ਐਗਰੀਮੈਂਟ ਲਿਖ ਕੇ ਦਿੱਤਾ ਹੋਇਆ ਕਿ ਅਸੀਂ ਤੁਹਾਡੀ ਕਣਕ ਚਾਰ ਹਜ਼ਾਰ ਰੁਪਏ ਦੇ ਵਿੱਚ ਲੈ ਲੈਣੀ ਆ।
ਵੀ ਜਾਂਦੇ ਆ। ਅੱਛਾ ਜੀ। ਦੇਖੋ ਜੀ, ਜਿਹੜੀ ਖਾਸ ਗੱਲ ਜਿਹੜੀ ਤੁਹਾਨੂੰ ਦੱਸਣ ਲੱਗੇ।
ਘਾਹ ਦੇ ਥੱਲੇ ਸਾਡਾ ਗੋਬਰ ਹੈਗਾ।
ਅੱਛਾ, ਗੋਬਰ ਹੈ ਜੀ।
ਹਾਂ, ਗੋਬਰ ਦੇ ਵਿੱਚ ਕੈਚੂਆ ਪਾਇਆ ਹੋਇਆ।
ਤਾਂ ਗੋਬਰ
ਆਹ ਕੈਚੂਆ ਤੁਹਾਨੂੰ ਨਜ਼ਰ ਆ ਰਿਹਾ।
ਇਹ ਚ ਕੇ- ਕੇਚੂਆ ਪਾਇਆ। ਅੱਛਾ, ਕੇਚੂਏ ਇਹ ਕੋਈ ਖਾਸ ਬਰੀਡ ਹੈ, ਮੈਂ ਸੁਣਿਆ।
ਹਾਂ ਹੈਗਾ, ਇਹ ਜਿਹੜਾ ਕੈਚੂਆ ਹੈਗਾ ਇਹ ਰੈੱਡ ਕਲਰ ਦਾ
ਅੱਛਾ ਜੀ, ਰੈੱਡ ਕਲਰ ਦਾ ਕੇਚੂਆ ਜਿਹੜਾ ਦੇਖ ਸਕਦੇ ਹੋ ਤੁਸੀਂ।
ਹੈ ਨਾ। ਇਹ ਦੋ ਮੂੰਹਾਂ ਹੈਗਾ ਜੇ, ਦੋ ਇਹਦੇ ਦੋ ਸਾਈਡ ਹੀ ਚੱਲਦਾ ਏ।
ਓਕੇ, ਦੋ ਮੂੰਹਾਂ ਕੇ ਇੱਕ ਸੌ ਸੱਤਰ ਬੈੱਡ ਲੱਗੇ ਆ।
ਇੱਕ ਸੌ ਸੱਤਰ ਬੈੱਡ ਤੋਂ ਚਾਲੂ ਕੀਤਾ ਸੀ, ਅੱਜ ਇੱਕ ਹਜ਼ਾਰ ਬੈੱਡ ਸਾਡਾ ਪੂਰਾ। ਹਾਂ
ਜਿਹੜੀ ਪੇਮੈਂਟ ਦੀ ਗੱਲ ਆ, ਪੇਮੈਂਟ ਤੁਸੀਂ ਕਿੱਦਾਂ ਮਹੀਨੇ ਮਹੀਨੇ ਬਾਅਦ ਦਿੰਦੇ ਹੋ ਕਿ ਛੇ ਮਹੀਨੇ ਬਾਅਦ ਦਿੰਦੇ ਹੋ ਕਿ ਸਾਲ ਬਾਅਦ ਦਿੰਦੇ ਹੋ?
ਹਾਂ ਸਰ, ਇਹ ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ ਜੇ।
ਹਾਂਜੀ, ਕਿੰਨੇ ਬਾਏ ਕਿੰਨੇ ਦਾ ਬੈੱਡ ਹੈ?
ਇਹ ਸਰ ਚੌਦਾਂ ਫੁੱਟ ਲੰਬਾਈ ਵਿੱਚ ਹੈ, ਦੋ ਫੁੱਟ ਚੌੜਾਈ ਵਿੱਚ ਹੈ, ਇੱਕ ਫੁੱਟ ਉਚਾਈ 'ਚ ਹੈ।
ਚੌਦਾਂ ਫੁੱਟ ਤਾਂ ਚੌੜਾਈ ਦੋ ਬਾਏ। ਅੱਛਾ ਸਰ, ਮੇਰਾ ਅਗਲਾ ਸਵਾਲ ਹੈ, ਬੜਾ ਇਹ ਹੈ ਜ਼ਰੂਰੀ ਜਾਣਨਾ ਕਿ ਇਹ ਮੇਲ ਹੈ, ਫੀਮੇਲ ਹੈ, ਇਹ ਕੀ ਹੈ?
ਹੂੰ ਸਰ ਇਹ ਮੇਲ ਫੀਮੇਲ ਇਕੱਠਾ ਹੀ ਹੈ। ਇਹਦੀ ਵਾਧਾ ਵਾਧੇ ਕਰਕੇ ਹੀ ਅਸੀਂ ਇਹ ਬਰੀਡ ਲਈ ਹੋਈ ਆ।
ਅੱਛਾ, ਵਾਧੇ ਕਰਕੇ
ਹਾਂ, ਸੱਠ ਪਰਸੈਂਟ ਸਾਡੀ ਖਾਦ ਵੀ ਬਣਾਏਗਾ।
ਖਾਦ ਵੀ ਬਣਾਊਗਾ।
ਮਤਲਬ ਮੈਕਸਿਮਮ ਇਹਦੇ ਵਿੱਚ ਅਸੀਂ ਜਿਹੜਾ ਵਜ਼ਨ ਪਾਇਆ ਹੈ ਇਹਦਾ, ਹਾਂ ਸਰ, ਇਹਦੇ ਚੌਦਾਂ ਫੁੱਟ ਲੰਬਾਈ ਦੇ ਵਿੱਚ ਬੈੱਡ ਹੈਗਾ ਸਾਡਾ।
ਠੀਕ ਹੈ ਜੀ। ਕਿੰਨੀ ਖਾਦ ਨਿਕਲ ਜਾਂਦੀ ਹੈ ਇਸ ਬੈੱਡ ਦੇ ਵਿੱਚ? ਹਾਂਜੀ।
ਇਸ ਬੈੱਡ ਦੇ ਵਿੱਚ ਅਸੀਂ ਕਰੀਬ ਕਰੀਬ ਅੱਠ ਤੋਂ ਬਾਰਾਂ ਕੁਆਂਟਲ ਤੱਕ ਗੋਹਾ ਪਾਇਆ ਆ, ਤੱਕ ਗੋਬਰ ਪਾਇਆ ਹੈ ਇਹਦੇ ਵਿੱਚ।
ਅੱਛਾ, ਅੱਠ ਤੋਂ ਬਾਰਾਂ ਕੁਇੰਟਲ ਤੱਕ ਗੋਹਾ ਪਾਇਆ ਜਾਂਦਾ, ਤਾਂ ਕਿੰਨੀ ਖਾਦ ਨਿਕਲ ਜਾਂਦੀ ਹੈ?
ਇਹਦੇ ਵਿੱਚੋਂ ਮੈਕਸਿਮਮ ਚਾਲੀ ਆਪਾਂ ਉਸ ਤੋਂ ਦੇਖਣੇ ਆ, ਖਰਚਾ ਵੀ ਪਾ ਕੇ ਦਸ ਹਜ਼ਾਰ ਰੁਪਏ ਦੇ ਵਿੱਚ ਇੱਕ ਬੈੱਡ ਤਿਆਰ ਹੁੰਦਾ ਸਾਡਾ, ਤਿਆਰ ਹੁੰਦਾ ਤਿੰਨ ਮਹੀਨੇ ਦੇ ਵਿੱਚ।
ਇੱਕ ਬੈੱਡ ਤਿਆਰ ਹੁੰਦਾ ਹੈ ਜਿਹੜਾ ਤੁਹਾਡਾ ਤਿੰਨ ਮਹੀਨੇ ਚੱਲਦਾ। ਹਾਂਜੀ
ਇੱਕ ਬੈੱਡ ਤੋਂ ਦੋ ਬੈੱਡ ਨੂੰ ਪੇਮੈਂਟ ਜਿਹੜੀ ਦੇਣੀ ਆ, ਜਿਹੜੀ ਉਹਨੇ ਬੈੱਡ ਲਗਾਏ ਦੇ ਆ, ਉਹ ਪੇਮੈਂਟ ਜਿਹੜੀ ਹੈਗੀ ਆ ਫਸਟਲੀ ਪੱਚੀ ਮਹੀਨੇ ਵਾਸਤੇ ਉਹਦੇ ਨਾਲ ਸਾਡਾ ਐਗਰੀਮੈਂਟ ਹੁੰਦਾ।
ਹਾਂਜੀ ਹਾਂਜੀ।
ਹਰ ਮਹੀਨੇ ਦੀ ਮਹੀਨੇ ਉਹਨੂੰ ਅਸੀਂ ਅੱਠ ਪਰਸੈਂਟ ਦਿੰਨੇ।
ਅੱਛਾ ਜੀ।
ਪਰ ਇਹ ਖਾਦ ਜਿਹੜੀ ਹੈਗੀ ਆ ਸਾਨੂੰ ਸੈਂਟਰ ਗਵਰਨਮੈਂਟ ਨਾਲ ਟਾਈ ਅਪ ਹੈਗੇ ਅਸੀਂ।
ਹਾਂਜੀ। ਅੱਛਾ, ਸੈਂਟਰ ਗਵਰਨਮੈਂਟ ਨਾਲ ਟਾਈ ਅਪ ਹੈ, ਬਲਕਿ ਸਰਕਾਰ ਵੱਲੋਂ ਲਾਈ ਜਾਣੀ।
ਹਾਂ, ਇਹ ਖਾਦ ਜਿਹੜੀ ਹੈਗੀ ਆ ਅਸੀਂ ਜ਼ਿਮੀਂਦਾਰ ਨੂੰ ਦਸ ਰੁਪਏ ਕਿਲੋ ਉਪਲਬਧ ਕਰਵਾਉਣੀ ਆ, ਜਦੋਂ ਕਿ ਅੱਜ ਵੀ ਐਮਾਜ਼ੋਨ, YouTube, ਮੈਂ ਮਤਲਬ ਕੋਈ ਵੀ ਮਾਰਕੀਟਿੰਗ ਦੇ ਵਿੱਚ ਆਪਾਂ ਦੇਖੀਏ, ਹਾਂ, ਮਾਰਕੀਟ ਦੇ ਵਿੱਚ ਰੇਟ ਇਹਦਾ ਮੈਕਸਿਮਮ ਪੰਤਾਲੀ ਤੋਂ ਪਚਵੰਜਾ ਰੁਪਏ ਹੈ।
ਹੂੰ ਹੂੰ YouTube, ਠੀਕ ਹੈ, ਬਲਕਿ ਜਿੰਨੇ ਵੀ ਪਲੇਟਫਾਰਮਸ ਹੈਗੇ ਆ ਸੋਸ਼ਲ ਮੀਡੀਆ।
ਉਹਦਾ ਸਾਡੇ ਨਾਲ ਮਿਲ ਕੇ ਆ ਕੇ ਕੰਮ ਕਰੇ, ਅਸੀਂ ਉਹਨੂੰ ਗਾਈਡੈਂਸ ਦਵਾਂਗੇ, ਕੰਪਨੀ ਉਹਦਾ ਪੂਰਾ ਸਾਥ ਦੇਗੀ।
ਕੰਪਨੀ ਕੀ ਸਾਥ ਕੋਈ ਕੇਚੂਆ ਬਾय ਕਰਦੀ ਹੈ? ਹਾਂਜੀ। ਅੱਛਾ ਜੀ, ਠੀਕ ਹੈ ਜੀ।
ਉਹਦੇ ਕੋਲੋਂ ਖਾਦ ਨਹੀਂ ਵਿਕਦੀ ਅਸੀਂ ਲੈ ਲਾਂਗੇ,
ਅੱਛਾ, ਉਹਦੇ ਕੋਲ ਖਾਦ ਨਹੀਂ ਵਿਕਦੀ ਤਾਂ ਉਹ ਲੈ ਲੈਣਗੇ। ਨਾਲ ਕੇਚੂਏ, ਜਿਹੜੇ ਕੇਚੂਏ ਕੇਚੂਏ ਵੀ ਲੈਣਗੇ
ਉਹ ਵੀ ਕੰਪਨੀ ਲੈਣ ਵਾਸਤੇ ਤਿਆਰ ਹੈ। ਜਿਹੜੇ ਕੈਚੂਏ ਵੀ ਹੋਣਗੇ ਉਹ ਵੀ ਅਸੀਂ ਲੈ ਲਾਂਗੇ। ਸੌ ਰੁਪਿਆ ਕੇਜੀ ਦੀ ਸਾਡੀ ਕੰਪਨੀ ਜੋ ਦਿੰਦੀ ਹੈ ਸਾਨੂੰ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਦਿੰਦੀ।
ਕੇਜੇ।
ਇਸ ਬਰੀਡ ਦੀ ਆਊਟਪੁੱਟ ਜਿਹੜੀ ਹੈਗੀ ਆ ਮੈਕਸਿਮਮ ਇੱਕ ਸਾਲ ਦੇ ਵਿੱਚ ਅੱਠ ਸੌ ਪਲੱਸ ਐਗ ਦਿੰਦੀ ਹੈ।
ਅੱਛਾ ਅੱਛਾ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਫਾਰਮ ਹਾਊਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋਣੇ ਮੇਰੇ ਹੱਥ 'ਚ ਜਿਹੜੇ ਕੇਚੂਏ ਆ, ਇਹ ਕੇਚੂਏ ਇੱਕ ਖਾਸ ਕਿਸਮ ਦੇ ਕੇਚੂਏ ਆ, ਇਹ ਕੋਈ ਆਮ ਕੇਚੂਏ ਨਹੀਂ ਆ, ਆਸਟ੍ਰੇਲੀਅਨ ਬਰੀਡ ਆ।
ਆਸਟ੍ਰੇਲੀਅਨ ਬਰੀਡ ਤੋਂ ਨਾ।
ਇਹਦੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਲੈਂਦੇ ਆ, ਇਹ ਕੇਚੂਏ ਕੀ ਕੰਮ ਕਰਦੇ ਆ। ਤੁਹਾਡੇ ਵਾਸਤੇ ਬਹੁਤ ਫਾਇਦੇਮੰਦ ਦੀ ਵੀਡੀਓ ਹੋਣ ਲੱਗੀ ਆ, ਤਾਂ ਵੀਡੀਓ ਐਂਡ ਤੱਕ ਪੂਰੀ ਦੇਖਿਓ। ਨਮਸਕਾਰ ਜੀ ਸਰ ਜੀ, ਕੀ ਹਾਲ ਚਾਲ ਜੀ?
ਨਮਸਕਾਰ ਜੀ, ਮੇਰਾ ਨਾਮ ਪੁਰਸ਼ੋਤਮ ਲਾਲ ਹੈ ਜੀ।
ਅੱਛਾ ਜੀ ਸਰ, ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂ, thank you sir.
Sir, ਅੱਜ ਅਸੀਂ ਆਪਣਾ ਏਰੀਆ ਦਾ ਨਾਮ ਵੀ ਦੱਸ ਦਿਓ, ਕੀ ਨਾਮ ਏਰੀਆ?
ਸਰ ਇਹ ਫਾਰਮ ਜਿਹੜਾ ਹੈਗਾ ਸਾਡਾ ਨੰਗਲਪੁਰ ਰਾਜਕੁਮਾਰ।
ਅੱਛਾ ਜੀ, ਤਾਂ
ਹਾਂਜੀ, ਇਹ ਅਸੀਂ ਫਰਵਰੀ ਮਹੀਨੇ ਤੋਂ ਚਾਲੂ ਕੀਤਾ ਸੀ।
ਠੀਕ ਹੈ ਜੀ,
ਫਰਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਅਸੀਂ ਮੈਕਸਿਮਮ ਪੰਜ ਹਜ਼ਾਰ ਬੈੱਡ ਇਹਦੇ ਚੋਂ ਕੈਚੂਏ ਦਾ ਪੰਜ ਹਜ਼ਾਰ ਬੈੱਡ ਕੈਚੂਆ ਦਾ।
ਠੀਕ ਹੈ ਜੀ। ਪੰਜ ਹਜ਼ਾਰ ਵੀ ਸਭ। ਓਕੇ ਜੀ, ਸਭ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੂੰਗਾ ਕਿ ਇਹ ਪਠਾਨਕੋਟ ਹਾਈਵੇ ਤੇ ਆ, ਜਿਹੜਾ ਜਲੰਧਰ ਤੋਂ ਅਸੀਂ ਪਠਾਨਕੋਟ ਨੂੰ ਰਸਤਾ ਜਾਂਦਾ, ਮੁਕੇਰੀਆ ਕ੍ਰਾਸ ਕਰਕੇ ਉਸ ਏਰੀਆ 'ਚ ਅਸੀਂ ਖੜੇ ਆ। ਪਿੰਡ ਦਾ ਨਾਮ ਸਰ ਨੇ ਤੁਹਾਨੂੰ ਦੱਸਤਾ, ਸਰ ਦਾ ਨਾਮ ਵੀ ਤੁਸੀਂ ਜਾਣ ਗਏ। ਤੇ ਸਰ, ਆਪਣੀ ਕਿਹੜੀ ਸੰਸਥਾ ਤੋਂ ਤੁਸੀਂ ਬਿਲੋਂਗ ਕਰਦੇ ਹੋ?
ਤੇ ਸਾਡੀ ਕੰਪਨੀ ਹੈਗੀ speed contract farming, ਹੈ ਨਾ, ਉਹਨਾਂ ਦੀ ਸਹਾਇਤਾ ਦੇ ਨਾਲ ਆਪਾਂ ਨੇ ਇਹ ਫਾਰਮ ਲਾਇਆ ਸੀ।
Speed contract farming, ਠੀਕ ਹੈ, ਠੀਕ ਹੈ ਜੀ।
ਇਹ ਫਾਰਮ ਜਿਹੜਾ ਹੈਗਾ ਸਾਨੂੰ ਉਹਨਾਂ ਦੀ ਗਾਈਡੈਂਸ ਦੇ ਨਾਲ, ਹਾਂ, ਉਹ ਜੋ ਉਹਨਾਂ ਨੇ ਸਾਨੂੰ ਗਾਈਡੈਂਸ ਦਿੱਤੀ ਉਹਦੇ ਹਿਸਾਬ ਨਾਲ ਆਪਾਂ ਚੱਲੇ ਹੋਏ ਹਾਂ।
ਉਹਨਾਂ ਦੀ ਗਾਈਡੈਂਸ ਦੇ ਹਿਸਾਬ ਨਾਲ ਤੁਹਾਨੂੰ ਮਿਲਿਆ। ਓਕੇ ਜੀ, ਓਕੇ ਓਕੇ।
ਫਰਵਰੀ ਮਹੀਨੇ ਤੋਂ ਅਸੀਂ ਚਾਲੂ ਕੀਤਾ ਸੀ, ਇੱਕ ਸੌ ਸੱਤਰ ਬੈੱਡ ਤੋਂ ਚਾਲੂ ਕੀਤਾ ਸੀ।
ਇੱਕ ਸੌ ਤੁਸੀਂ ਦੇਖ ਸਕਦੇ ਹੋ ਕਿ ਐਂਡ ਤੱਕ ਜਿਹੜੇ ਬੈੱਡ ਤੱਕ ਨਜ਼ਰ ਜਾਰੀ ਹੋਣੀ।
ਹਾਂ,
ਕੈਮਰਾ ਮੈਂ ਕਹੂੰਗਾ ਇੱਕ ਵਾਰ ਮਾਰ ਕੇ ਦਿਖਾ ਦਿਓ। ਇੱਕ ਸੌ ਸੱਠ ਬੈੱਡ, ਇੱਕ ਸੌ ਸੱਤਰ ਬੈੱਡ ਲੱਗੇ ਆ।
ਇੱਕ ਸੌ ਸੱਤਰ ਬੈੱਡ ਤੋਂ ਚਾਲੂ ਕੀਤਾ ਸੀ, ਅੱਜ ਇੱਕ ਹਜ਼ਾਰ ਬੈੱਡ ਸਾਡਾ ਪੂਰਾ।
ਤਾਂ ਲੋ ਜੀ, ਤੁਹਾਨੂੰ ਇੱਕ ਸੌ ਸੱਤਰ ਬੈੱਡ ਜਿਹੜੇ ਇੱਥੇ ਲੱਗੇ ਆ, ਇਹਨਾਂ ਦੀ ਬੈੱਡ ਕਿਸ ਤਰੀਕੇ ਨਾਲ ਬੈੱਡ ਲੱਗਦਾ ਆ, ਕੀ ਇਹਦੀ ਬੈੱਡਾਂ ਦੇ ਵਿੱਚ ਕੀ ਖਾਸੀਅਤ ਹੈਗਾ, ਕੀ ਇਹਦੇ ਚੋਂ ਤੁਹਾਨੂੰ ਕਮਾਈ ਹੋ ਸਕਦੀ, ਜਿੰਨੇ ਵੀ ਕਿਸਾਨ ਭਰਾ ਦੇਖ ਰਹੇ ਆ, ਗੱਲਬਾਤ ਕਰਦੇ ਆ।
ਹੂੰ ਹੂੰ
ਸਰ, ਇਹ ਜਿਹੜੀ ਬੈੱਡ ਦੀ ਤੁਸੀਂ ਗੱਲਬਾਤ ਕਰ ਰਹੇ ਹੋ, ਇਹ ਬੈੱਡ ਹੈਗਾ ਜੀ?
ਹੂੰ ਹਾਂਜੀ, ਇਹ ਬੈੱਡ ਸਰ ਸਾਡਾ ਇਹ ਬੈੱਡ ਹੈ।
ਸਰ ਹਾਂਜੀ, ਅੱਛਾ ਜੀ, ਠੀਕ ਹੈ ਜੀ,
ਇਹ ਕੰਪਨੀ ਸਾਡਾ ਇਹ ਬੈੱਡ ਜਿਹੜਾ ਹੈਗਾ ਇਹ ਜਿੱਦਣ ਲਗਾਉਂਦੀ ਹੈ ਸਾਡੇ ਕੋਲ।
ਹਾਂਜੀ। ਆਹ ਦੇਖ ਲਓ ਜੀ, ਆਹ ਬੈੱਡ। ਸਰ, ਮੈਂ ਪਹਿਲਾਂ ਪੁੱਛਣਾ ਚਾਹੂੰਗਾ ਕਿੰਨੇ ਬਾਏ ਕਿੰਨੇ ਦਾ ਬੈੱਡ ਹੈ?
ਇਹ ਸਰ ਚੌਦਾਂ ਫੁੱਟ ਲੰਬਾਈ ਵਿੱਚ ਹੈ, ਦੋ ਫੁੱਟ ਚੌੜਾਈ ਵਿੱਚ ਹੈ, ਇੱਕ ਫੁੱਟ ਉਚਾਈ 'ਚ ਹੈ,
ਚੌਦਾਂ ਫੁੱਟ ਤਾਂ ਚੌੜਾਈ ਦੋ ਬਾਏ, ਅੱਛਾ, ਇੱਕ ਫੁੱਟ ਉਚਾਈ, ਦੋ ਫੁੱਟ ਚੌੜਾ, ਤਾਂ ਲੰਬਾਈ ਇਹਦੀ ਚੌਦਾਂ ਫੁੱਟ ਲੰਬਾਈ ਆ।
ਚੌਦਾਂ ਫੁੱਟ ਲੰਬਾਈ ਦੇ ਵਿੱਚ ਹੈਗਾ, ਹੈਨਾ। ਇਹ ਜਿਹੜਾ ਬੈੱਡ ਹੈਗਾ ਇਹ ਸਾਡੀ ਕੰਪਨੀ ਦਾ ਗਰੰਟਡ ਬੈੱਡ ਹੈਗਾ।
ਠੀਕ ਹੈ ਜੀ।
ਇਹ ਆਪਾਂ ਜੈਪੁਰ ਤੋਂ ਬਣਵਾ ਰਹੇ ਹਾਂ।
ਅੱਛਾ, ਜੈਪੁਰ ਦੇ, ਮਤਲਬ ਜਿਹੜੀ ਇਹਦੀ ਜਿਹੜੇ ਆਸੇ-ਪਾਸੇ ਜਿਹੜਾ ਤੁਸੀਂ ਕੀਤਾ ਹੈ, ਜੈਪੁਰ ਤੋਂ ਬਣਵਾਇਆ।
ਹਾਂ, ਇਹ ਜੈਪੁਰ ਤੋਂ ਬਣਿਆ ਹੋਇਆ ਜੇ, ਇਹ ਕੋਈ ਲੋਕਲ ਨਹੀਂ ਹੈਗੀ।
ਤਾਂ ਇਹਦੇ ਬੈੱਡ ਵਿੱਚ ਕੀ ਕੀ ਹੈਗਾ? ਇਹ ਇਹ ਮੈਂ ਦੇਖ ਰਿਹਾ ਕਿ ਉੱਪਰ ਘਾਹ ਫੂਸ ਵਗੈਰਾ ਤੂੜੀ ਦਿੱਤੀ ਹੋਈ ਆ।
ਹਾਂ, ਇਹ ਸਰ ਇਸ ਵੇਸ ਤੇ ਦੇਣਾ ਹੁੰਦਾ ਕਿ ਜਿਹੜਾ ਕੈਚੂਆ ਬੜਾ ਨਾਜ਼ੁਕ ਜਿਹਾ ਹੈਗਾ ਤੇ ਸਰਦੀ ਦੇ ਵਿੱਚ ਇਹਨੂੰ ਸਰਦੀ ਨਾ ਲੱਗੇ ਤੇ ਮੌਸਮ ਮੇਨਟੇਨ ਰੱਖੇ, ਇਹਦੀ ਵਜ੍ਹਾ ਕਰਕੇ ਆਪਾਂ ਪਰਾਲੀ ਦੇਣੀ ਹੁੰਦੀ ਹੈ।
ਅੱਛਾ ਜੀ, ਅੱਛਾ ਜੀ। ਇਹ ਕਰੋ ਕੋਲੋਂ ਦਿਖਾਓ ਜਰਾ। ਇੱਕ ਮਿੰਟ, ਮੈਂ ਚੀਜ਼ ਹੋਰ ਦੇਖਣਾ ਚਾਹੁੰਦਾ, ਇਹਦੇ ਜਿਹੜੇ ਘਾਹ ਦਾ ਥੱਲੇ ਕੀ ਹੈਗਾ, ਮੈਨੂੰ ਇਹ ਦਿਖਾਓ ਜਰਾ। ਆਹ ਦੇਖੋ ਜੀ, ਜਿਹੜੀ ਖਾਸ ਗੱਲ ਜਿਹੜੀ ਤੁਹਾਨੂੰ ਦੱਸਣ ਲੱਗੇ।
ਘਾਹ ਦੇ ਥੱਲੇ ਸਾਡਾ ਗੋਬਰ ਹੈਗਾ।
ਅੱਛਾ, ਗੋਬਰ ਹੈ ਜੀ।
ਹਾਂ, ਗੋਬਰ ਦੇ ਵਿੱਚ ਕੈਚੂਆ ਪਾਇਆ ਹੋਇਆ।
ਤਾਂ ਗੋਬਰ
ਆਹ ਕੈਚੂਆ ਤੁਹਾਨੂੰ ਨਜ਼ਰ ਆ ਰਿਹਾ।
ਇਹ ਚ ਕੇਚੂਏ ਪਾਇਆ। ਅੱਛਾ, ਕੇਚੂਏ ਇਹ ਕੋਈ ਖਾਸ ਬਰੀਡ ਹੈ, ਮੈਂ ਸੁਣਿਆ, ਦਿਖਾਣਾ ਜਰਾ ਕੇਚੂਏ।
ਹਾਂ, ਲਾਈਟ ਜਲਾ।
ਆਹ ਦੇਖੋ ਜੀ, ਜਿਹੜੇ ਕੇਚੂਏ ਆ, ਇਹ ਆਮ ਕੇਚੂਏ ਨੇ, ਖਾਸ ਬਰੀਡ ਆ।
ਹਾਂਜੀ
ਸਰ, ਇਹ ਜਿਹੜੇ ਬਰਸਾਤਾਂ 'ਚ ਵੀ ਇੱਥੇ ਜਿਹੜੇ ਕੇਚੂਏ ਹੁੰਦੇ, ਉਹਨਾਂ 'ਚ ਇਹਨਾਂ 'ਚ ਫਰਕ ਹੁੰਦਾ ਹੈ?
ਸਰ, ਇਹ ਨਹੀਂ ਹੈ। ਜਿਹੜਾ ਬਰਸਾਤੀ ਕੈਚੂਆ ਹੈਗਾ ਉਹ ਅਗਲਾ ਉਹਦਾ ਮਾਊਥ ਜਿਹੜਾ ਮੂੰਹ ਜਿਹੜਾ ਹੈਗਾ ਉਹ ਬਲੈਕ ਕਲਰ ਚ ਹੁੰਦਾ, ਪਿੱਛੋਂ ਗ੍ਰੇ ਕਲਰ ਚ ਹੈਗਾ।
ਅੱਛਾ, ਹਾਂਜੀ ਹਾਂਜੀ।
ਇਹ ਜਿਹੜਾ ਕੈਚੂਆ ਹੈਗਾ ਇਹ ਰੈੱਡ ਕਲਰ ਦਾ
ਅੱਛਾ ਜੀ, ਰੈੱਡ ਕਲਰ ਦਾ ਕੇਚੂਆ ਜਿਹੜਾ ਦੇਖ ਸਕਦੇ ਹੋ ਤੁਸੀਂ।
ਹੈ ਨਾ। ਇਹ ਦੋ ਮੂੰਹਾਂ ਹੈਗਾ ਜੇ, ਦੋ ਇਹਦੇ ਦੋ ਸਾਈਡ ਹੀ ਚੱਲਦਾ ਇਹ, ਹੈ ਨਾ।
ਓਕੇ, ਦੋ ਮੂੰਹਾਂ ਕੇ ਦੋ ਸਾਈਡ ਚੱਲਦਾ। ਤਾਂ ਇਹ ਕੇਚੂਆ ਸਿਰਫ ਖਾਦ ਬਣਾਉਣ ਵਾਸਤੇ,
ਇਹ ਖਾਦ ਬਣਾਉਂਦਾ ਹੈ, ਪਲੱਸ ਇਹਦੀ ਆਊਟਪੁੱਟ ਬਹੁਤ ਜ਼ਿਆਦਾ ਹੈਗੀ ਹੈ।
ਮਤਲਬ ਸ਼ੁਰੂਆਤ ਕੇਚੂਏ ਤੋਂ ਹੁੰਦੀ ਆ।
ਅਸੀਂ ਪਹਿਲੀ ਵਾਰ ਜਿਹੜੀ ਲਿਆਂਦੀ ਆ ਆਸਟ੍ਰੇਲੀਅਨ ਤੋਂ ਲਿਆਂਦੀ।
ਆਸਟ੍ਰੇਲੀਅਨ ਬਰੀਡ ਲਿਆਂਦੀ ਆ।
ਹਾਂ,
ਤਾਂ ਕੀ ਕੀਮਤ ਕੀ ਇਹਦੀ?
ਇਹਦੀ ਸਰ ਢਾਈ ਸੌ ਰੁਪਈਆ ਕੇਜੀ ਦੀ ਸਾਡੀ ਕੰਪਨੀ ਜੋ ਦਿੰਦੀ ਹੈ ਸਾਨੂੰ ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਦਿੰਦੀ ਹੈ।
ਕੇਜੀ ਕੇਜੀ ਦੇ ਹਿਸਾਬ ਨਾਲ ਕਿੱਲੇ ਕਿੰਨੇ ਕੁ ਪੀਸ ਹੁੰਦਾ ਅੰਦਾਜ਼ੇ ਨਾਲ?
ਹਾਂ, ਇਹ ਮੈਕਸਿਮਮ ਪੀਸ ਜਿਹੜਾ ਹੈਗਾ ਕਰੀਬ ਕਰੀਬ ਢਾਈ ਤੋਂ ਤਿੰਨ ਹਜ਼ਾਰ ਪੀਸ,
ਕਿਲੋ, ਮਤਲਬ ਕਿ ਇੱਕ ਕਿਲੋ 'ਚ ਸੌ, ਇੱਕ ਕਿਲੋ 'ਚ ਪੀਸ ਹੁੰਦਾ ਆ।
ਢਾਈ ਤੋਂ ਤਿੰਨ ਹਜ਼ਾਰ ਪੀਸ ਹੁੰਦਾ। ਹਾਂ, ਢਾਈ ਤੋਂ ਤਿੰਨ ਹਜ਼ਾਰ ਪੀਸ ਪਰ ਕੇਜੀ ਚ।
ਅੱਛਾ, ਔਰ ਕੀ ਕੀਮਤ ਕਿੰਨੀ ਦੱਸੀ ਸੀਗੀ?
ਹਾਂ, ਤੀਹ ਕਿਲੋ ਹੈ।
ਕੀਮਤ ਕਿੰਨੀ ਦੱਸੀ ਸੀਗੀ?
ਢਾਈ ਸੌ ਰੁਪਈਆ ਕਿਲੋ ਦਾ।
ਢਾਈ ਸੌ ਰੁਪਏ ਕਿਲੋ ਦਾ। ਸਰ, ਮੇਰਾ ਅਗਲਾ ਸਵਾਲ ਹੈ, ਬੜਾ ਇਹ ਹੈ ਜ਼ਰੂਰੀ ਜਾਣਨਾ ਕਿ ਇਹ ਮੇਲ ਹੈ, ਫੀਮੇਲ ਹੈ, ਇਹ ਕੀ ਹੈ?
ਹੂੰ ਸਰ, ਇਹ ਮੇਲ ਫੀਮੇਲ ਇਕੱਠਾ ਹੀ ਆ, ਐਕਸ ਵਾਈ ਇਕੱਠਾ ਹੀ ਹੁੰਦਾ ਹੈ।
ਮੇਲ ਫੀਮੇਲ ਇਕੱਠਾ ਹੀ ਹੁੰਦਾ ਆ, ਤਾਂ ਮਤਲਬ ਮਤਲਬ ਫਿਰ ਇਹ ਵਾਧੇ ਵੀ ਹੋਣੇ ਆ?
ਇਹਦੀ ਵਾਧੇ ਕਰਕੇ ਹੀ ਅਸੀਂ ਇਹ ਬਰੀਡ ਲਈ ਹੋਈ ਆ।
ਅੱਛਾ, ਵਾਧੇ ਕਰਕੇ।
ਹਾਂ, ਕਿਉਂਕਿ ਇਹਦਾ ਜਿਹੜਾ ਬਰੀਡ ਹੈਗੀ ਆ, ਇਸ ਬਰੀਡ ਦੀ ਆਊਟਪੁੱਟ ਜਿਹੜੀ ਹੈਗੀ ਆ, ਮੈਕਸਿਮਮ ਇੱਕ ਸਾਲ ਦੇ ਵਿੱਚ ਅੱਠ ਸੌ ਪਲੱਸ ਐਗ ਦਿੰਦੀ ਹੈ।
ਅੱਛਾ ਅੱਛਾ ਜੀ, ਅੱਠ ਸੌ ਪਲੱਸ। ਤਾਂ ਮੈਂ ਗੱਲ ਕਰਾਂ ਜੀ, ਇੱਕ ਬੈੱਡ ਦੇ ਵਿੱਚ ਕਿੰਨੇ ਕੇਚੂਏ ਲੱਗਦੇ ਆ?
ਹਾਂ, ਇਹ ਤੀਹ ਕਿਲੋ ਸਰ, ਤੀਹ ਕਿਲੋ ਕੇਚੂਆ ਇੱਕ ਬੈੱਡ ਦੇ ਵਿੱਚ ਹੈਗਾ।
ਤੀਹ ਕਿਲੋ। ਤਾਂ ਇਹ ਅੱਛਾ ਜੀ,
ਇਹ ਮੈਕਸਿਮਮ ਤਿੰਨ ਮਹੀਨੇ ਦੇ ਵਿੱਚ ਆਪਣੇ ਆਪ ਨੂੰ ਡਬਲ ਕਰ ਲੈਂਦਾ।
ਮਤਲਬ ਅੱਛਾ, ਆਪਣੇ ਆਪ ਨੂੰ ਦੂਜਾ ਬੈੱਡ ਤਿਆਰ ਕਰ ਲੈਂਦਾ,
ਦੂਸਰਾ ਬੈੱਡ ਤਿੰਨ ਮਹੀਨੇ ਦੇ ਵਿੱਚ ਸਾਡਾ ਤਿਆਰ ਕਰ ਦਿੰਦਾ।
ਤਿਆਰ ਕਰ ਲੈਂਦਾ। ਅਗਰ ਮੰਨ ਲਓ ਤੁਸੀਂ ਦਸ ਬੈੱਡ ਲਗਾਏ ਤਾਂ ਤੀਹ ਬੈੱਡ ਤਿਆਰ ਹੋ ਗਏ।
ਦਸ ਬੈੱਡ ਲਗਾਉਂਦੇ ਆ, ਮੈਕਸਿਮਮ ਵੀਹ ਬੈੱਡ ਸਾਡੇ ਤਿਆਰ ਕਰ ਦੇਗਾ ਤਿੰਨ ਮਹੀਨੇ ਦੇ ਅੰਦਰ।
ਠੀਕ ਹੈ ਜੀ, ਤਿੰਨ ਮਹੀਨੇ ਦੇ ਵਿੱਚ।
ਪਲੱਸ ਉਹਦੇ ਵਿੱਚ ਚਾਲੀ ਤੋਂ ਸੱਠ ਪਰਸੈਂਟ ਸਾਡੀ ਖਾਦ ਵੀ ਬਣਾਏਗਾ।
ਹਾਂਜੀ, ਖਾਦ ਵੀ ਬਣਾਊਗਾ।
ਮਤਲਬ ਮੈਕਸਿਮਮ ਇਹਦੇ ਵਿੱਚ ਅਸੀਂ ਜਿਹੜਾ ਵਜ਼ਨ ਪਾਇਆ ਹੈ ਇਹਦਾ, ਹਾਂ ਸਰ, ਇਹਦੇ ਚੌਦਾਂ ਫੁੱਟ ਲੰਬਾਈ ਦੇ ਵਿੱਚ ਬੈੱਡ ਹੈਗਾ ਸਾਡਾ।
ਠੀਕ ਹੈ ਜੀ। ਕਿੰਨੀ ਖਾਦ ਨਿਕਲ ਜਾਂਦੀ ਹੈ ਇਸ ਬੈੱਡ ਦੇ ਵਿੱਚ? ਹਾਂਜੀ,
ਇਸ ਬੈੱਡ ਦੇ ਵਿੱਚ ਅਸੀਂ ਕਰੀਬ ਕਰੀਬ ਅੱਠ ਤੋਂ ਬਾਰਾਂ ਕੁਆਂਟਲ ਤੱਕ ਗੋਹਾ ਪਾਇਆ ਹੈ, ਤੱਕ ਗੋਬਰ ਪਾਇਆ ਹੈ ਇਹਦੇ ਵਿੱਚ।
ਅੱਛਾ, ਅੱਠ ਤੋਂ ਬਾਰਾਂ ਕੁਇੰਟਲ ਤੱਕ ਗੋਹਾ ਪਾਇਆ ਜਾਂਦਾ, ਤਾਂ ਕਿੰਨੀ ਖਾਦ ਨਿਕਲ ਜਾਂਦੀ ਹੈ?
ਇਹਦੇ ਵਿੱਚੋਂ ਮੈਕਸਿਮਮ ਚਾਲੀ
ਤਾਂ ਇਹ ਮੈਂ ਇੱਛਾ ਮੈਂ ਇਹ ਕੀ ਦੇਖ ਰਿਹਾ, ਪਾਈਪ ਲਗਾਏ ਹੋਏ ਆ, ਇਹ ਕਿਹਦੇ ਵਾਸਤੇ ਲਗਾਏ ਆ?
ਇਹ ਪਾਈਪ ਲਗਾਏ ਨੇ ਸਰ। ਇਹਦੇ ਵਿੱਚੋਂ ਕੀ ਚੀਜ਼ ਹੁੰਦੀ ਹੈ ਕਿ ਜਿਹੜਾ ਆਪਾਂ ਪਾਣੀ ਦਿੰਦੇ ਆ ਨਾ ਇਹਨੂੰ, ਪਾਣੀ ਦੇ ਵਿੱਚੋਂ ਜਲ ਪਾਸਕ ਰੂਪ ਦੇ ਵਿੱਚ ਛੋਟੇ ਛੋਟੇ ਬੂੰਦਾਂ ਦੇ ਵਿੱਚ ਇਹਦੇ ਵਿੱਚ ਵਰਮੀ ਵਾਸ਼ ਬਣਦਾ ਸਾਡਾ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਵਰਮੀ, ਹਾਂ, ਵਰਮੀ ਵਾਸ਼ ਜਿਹੜਾ ਹੈਗਾ ਉਹ ਸਾਡੇ ਜ਼ਿਮੀਂਦਾਰਾਂ ਨੂੰ ਪਤਾ ਇਹਦੇ ਵਾਸਤੇ, ਜਿਹੜੀ ਪਰ ਪਰਾਗਣ ਬੂਟੇ ਦੇ ਉੱਤੇ ਪੈਂਦਾ ਪੌਦਾ ਜਦੋਂ ਆਪਣਾ ਬੀਜ ਲੈ ਕੇ ਆਉਂਦਾ, ਛਿੜਕਾਅ ਕਰਦਾ, ਬਿਮਾਰੀਆਂ ਤੋਂ ਪਰੇ ਕਰਦਾ, ਇਹਨੂੰ ਪੂਰਾ ਟੋਟਲ ਆਰਗੈਨਿਕ, ਸੌ ਪਰਸੈਂਟ ਆਰਗੈਨਿਕ ਕਰਦਾ, ਕੁਝ ਨਹੀਂ ਹੈਗਾ
ਅੱਛਾ, ਵਰਮੀ ਵਾਸ਼, ਓਕੇ। ਹੂੰ, ਠੀਕ ਹੈ ਜੀ। ਅੱਛਾ, ਮਤਲਬ ਜਿਹੜਾ ਛਿੜਕਾਵ ਕਰਦੇ ਆ, ਛਿੜਕਾਵ ਕਰਦੇ ਆ, ਉਹ ਤਾਂ ਫਿਰ ਪਿਓਰ ਆਰਗੈਨਿਕ ਹੀ ਹੋ ਗਿਆ, ਉਹ ਪੂਰਾ ਆਰਗੈਨਿਕ ਹੀ ਹੋ ਗਿਆ ਫਿਰ ਤਾਂ। ਕੋਈ ਕਮੀ ਪੇਸ਼ੀ ਰਹੀ ਨਹੀਂ ਹੈ ਨਾ, ਤਾਂ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਪਿਓਰ ਆਰਗੈਨਿਕ। ਤਾਂ ਇਹਨਾਂ ਨੂੰ ਕੁਝ ਖਾਣ ਨੂੰ ਵੀ ਤੁਸੀਂ ਦਿੰਦੇ ਹੋ ਕਿ ਇਹ ਸਿਰਫ ਇਹੀ ਇਹ ਗੋਬਰ ਹੀ ਖਾਂਦੇ ਆ?
ਸਰ। ਇਹਦਾ ਨਹੀਂ ਮੇਨ ਖੁਰਾਕ ਹੈਗੀ ਆ ਗੋਬਰ ਜਿਹੜਾ ਅਸੀਂ ਪਾਇਆ ਹੋਇਆ ਹੈ। ਇਹਨੇ ਗੋਬਰ ਖਾਣਾ, ਮਿੱਟੀ ਨਹੀਂ ਖਾਂਦਾ।
ਅੱਛਾ, ਚਲੋ ਤੁਸੀਂ ਇਹ ਗੱਲ ਕੀਤੀ ਕਿ ਤਿੰਨ ਕੁ ਮਹੀਨਿਆਂ ਵਿੱਚ ਡਬਲ ਆਪਣਾ ਕਰ ਲੈਂਦਾ ਆ, ਠੀਕ ਹੈ।
ਹਾਂ
ਤਾਂ ਇਹ ਜਿਹੜਾ ਖਾਦ ਹੈ ਕਿੰਨੀ ਦੇਰ ਚ ਤਿਆਰ ਹੁੰਦੀ ਆ?
ਸਰ, ਤਿੰਨ ਮਹੀਨੇ ਚ ਤਿੰਨ ਮਹੀਨੇ ਚ ਇਹਨੇ ਖਾਦ ਵੀ ਬਣਾ ਦੇਣੀ ਆ, ਤਿੰਨ ਮਹੀਨੇ ਚ ਆਪਣਾ ਪਰਿਵਾਰ ਵੀ ਡਬਲ ਕਰ ਲੈਣਾ।
ਤਿੰਨ ਮਹੀਨਿਆਂ ਚ ਖਾਦ ਤਿਆਰ ਹੁੰਦੀ, ਤਿੰਨ ਮਹੀਨੇ ਚ। ਅੱਛਾ, ਪਰਿਵਾਰ ਵੀ ਡਬਲ ਕਰਨਾ, ਬੜੀ ਕੰਮ ਦੀ ਗੱਲ ਹੈਗੀ ਹੈ, ਡਬਲ ਕਮਾਈ ਆ। ਕੇਚਵੇ ਤੇ ਕੇਚਵੇ ਨਾਲ ਗੋਬਰ ਤਾਂ ਮੇਰੇ ਖਿਆਲ ਨਾਲ ਤੁਹਾਨੂੰ ਸ਼ਾਇਦ ਉਦਾਂ ਵੀ ਮਿਲ ਜਾਂਦਾ ਹੋਣਾ, ਜਿਹੜਾ ਲੋਕਾਂ ਨੂੰ ਵੇਸਟ ਨਾ ਕਰਨ ਇੱਥੇ
ਹਾਂ ਸਰ, ਗੋਬਰ ਜਿਹੜਾ ਹੈਗਾ ਸਾਨੂੰ ਕਾਫੀ ਇਹ ਪੰਜਾਬ ਦੇ ਅੰਦਰ ਕਾਫੀ ਉਪਲਬਧ ਹੈ, ਸਾਡੇ ਕੋਲ ਮਿਲ ਜਾਂਦਾ, ਡੇਅਰੀ ਤੋਂ ਮਿਲ ਜਾਂਦਾ।
ਕਾਫੀ ਉਪਲਬਧ ਹੈਗਾ ਆ। ਤਾਂ ਤਾਂ ਇਹ ਹੁਣ ਆਪਾਂ ਗੱਲ ਕਰੀਏ ਕਿ ਇਹ ਚ ਤੁਸੀਂ ਦੱਸਿਆ ਕਿ ਬਾਰਾਂ ਕੁਇੰਟਲ ਦੇ ਆਸ-ਪਾਸ ਨਿਕਲਦੀ ਖਾਦ, ਗੋਇਆ ਪਾਇਆ।
ਬਾਰਾਂ ਕੁਇੰਟਲ ਗੋਇਆ ਪਾਇਆ ਹੋਇਆ ਸੀ ਕੋਰਾ, ਠੀਕ ਹੈ, ਬਾਰਾਂ ਕੁਇੰਟਲ ਗੋਇਆ ਪਰ ਕਿਲੋ, ਇੱਕ ਰੁਪਈਆ ਕਿਲੋ ਦੇ ਹਿਸਾਬ ਨਾਲ ਆਪਾਂ ਲੈ ਕੇ ਬਾਰਾਂ ਦਾ ਹਨਾ ਕੁਇੰਟਲ ਦਾ ਬਾਰਾਂ ਹਜ਼ਾਰ ਦਾ ਗੋਹਾ ਪਾਤਾ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ, ਠੀਕ ਹੈ ਜੀ,
ਢਾਈ ਸੌ ਰੁਪਏ ਕੇਜੀ ਦੇ ਹਿਸਾਬ ਨਾਲ ਇਹਦੇ ਵਿੱਚ ਮੈਕਸਿਮਮ ਵੀਹ ਕਿਲੋ ਕੇਚੂਆ ਪਾਤਾ ਬੈੱਡ ਦੇ ਵਿੱਚ, ਠੀਕ।
ਠੀਕ ਹੈ ਜੀ, ਠੀਕ ਹੈ ਜੀ।
ਇਹਦੀ ਆਊਟਪੁੱਟ ਕੱਢ ਲਈਏ ਤੇ ਜਦੋਂ ਆਪਾਂ ਉਸ ਤੋਂ ਦੇਖਣੇ ਆ, ਖਰਚਾ ਵੀ ਪਾ ਕੇ ਦਸ ਹਜ਼ਾਰ ਰੁਪਏ ਦੇ ਵਿੱਚ ਇੱਕ ਬੈੱਡ ਤਿਆਰ ਹੁੰਦਾ ਸਾਡਾ, ਤਿਆਰ ਹੁੰਦਾ ਤਿੰਨ ਮਹੀਨੇ ਦੇ ਵਿੱਚ ਇੱਕ ਬੈੱਡ ਤੋਂ ਦੋ ਬੈੱਡ ਬਣਾ ਦਿੰਦਾ ਹੈ
ਇੱਕ ਬੈੱਡ ਤਿਆਰ ਹੁੰਦਾ ਹੈ ਜਿਹੜਾ ਤੁਹਾਡਾ ਤਿੰਨ ਮਹੀਨੇ ਚੱਲਦਾ। ਹਾਂਜੀ, ਅੱਛਾ, ਠੀਕ ਹੈ। ਮਲਟੀਪਲਾਈ। ਤਾਂ ਜਿਹੜਾ ਆਹ ਖਾਦ ਵੀ ਤਾਂ ਵਿਕਦੀ ਹੋਣੀ ਤੁਹਾਡੀ?
ਸਰ। ਇਹ ਖਾਦ ਜਿਹੜੀ ਹੈਗੀ ਆ ਸਾਨੂੰ ਸੈਂਟਰ ਗਵਰਨਮੈਂਟ ਨਾਲ ਟਾਈ ਅਪ ਹੈਗੇ ਸੀ।
ਹਾਂਜੀ। ਅੱਛਾ, ਸੈਂਟਰ ਗਵਰਨਮੈਂਟ ਨਾਲ ਟਾਈ ਅਪ ਹੈ, ਬਲਕਿ ਸਰਕਾਰ ਵੱਲੋਂ ਚਲਾਈ ਜਾ ਰਹੀ।
ਹਾਂ, ਇਹ ਖਾਦ ਜਿਹੜੀ ਹੈਗੀ ਆ ਅਸੀਂ ਜ਼ਿਮੀਂਦਾਰ ਨੂੰ ਦਸ ਰੁਪਏ ਕਿਲੋ ਉਪਲਬਧ ਕਰਵਾਉਣੀ ਆ, ਜਦੋਂ ਕਿ ਅੱਜ ਵੀ ਐਮਾਜ਼ਨ, YouTube, ਮੈਂ ਮਤਲਬ ਕੋਈ ਵੀ ਮਾਰਕੀਟਿੰਗ ਦੇ ਵਿੱਚ ਆਪਾਂ ਦੇਖੀਏ, ਹਾਂ, ਮਾਰਕੀਟ ਦੇ ਵਿੱਚ ਰੇਟ ਇਹਦਾ ਮੈਕਸਿਮਮ ਪੰਤਾਲੀ ਤੋਂ ਪਚਵੰਜਾ ਰੁਪਏ ਹੈ।
ਹੂੰ ਹੂੰ YouTube, ਠੀਕ ਹੈ, ਬਲਕਿ ਜਿੰਨੇ ਵੀ ਪਲੇਟਫਾਰਮਸ ਹੈਗੇ ਆ ਸੋਸ਼ਲ ਮੀਡੀਆ, ਅੱਛਾ, ਮਾਰਕੀਟ 'ਚ ਪੰਤਾਲੀ ਤੋਂ ਪਚਵੰਜਾ ਰੁਪਏ ਕਿਲੋ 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 ਦਾ ਰੇਟ ਕਰ ਰਹੇ ਨਾ?
ਹਾਂ, ਜਦੋਂ ਕੋਈ ਸਾਡੇ ਕੋਲ ਆ ਜਾਂਦਾ ਜ਼ਿਮੀਂਦਾਰ, ਅਸੀਂ ਉਹਨੂੰ ਦਸ ਰੁਪਏ, ਹਾਂ, ਅੱਜ ਵੀ ਰੇਟ ਪੰਤਾਲੀ ਤੋਂ ਪਚਵੰਜਾ ਰੁਪਏ ਹੈ, ਲੇਕਿਨ ਅਸੀਂ ਇਹਨੂੰ ਦਸ ਰੁਪਏ ਵਿੱਚ ਜ਼ਿਮੀਂਦਾਰ ਨੂੰ ਦਵਾਂਗੇ।
ਠੀਕ ਹੈ ਜੀ, ਜ਼ਮੀਂਦਾਰ ਹੈ ਦੇ ਦੇ ਰਹੇ ਹੋ। ਠੀਕ ਹੈ, ਬੜੀ ਵਧੀਆ ਗੱਲ ਹੈ।
ਹਾਂ
ਮਤਲਬ ਕਿ ਪੂਰੀ ਬੈੱਡ ਦੀ ਕੀਮਤ ਜੇ ਲਗਾਈ ਜਾਵੇ, ਅੰਦਾਜ਼ਾ ਕਿੰਨਾ ਕੁ ਹੋ ਜਾਂਦਾ, ਤੁਸੀਂ ਥੋੜਾ ਜਿਹਾ ਦੱਸੋ।
ਹਾਂ, ਇਹ ਦਸ ਹਜ਼ਾਰ ਰੁਪਈਆ ਇੱਕ ਬੈੱਡ ਦੀ ਵੈਲਿਊ ਕੀਮਤ ਆਉਂਦੀ ਹੈ ਲਗਾਉਣ ਦੀ।
ਨਹੀਂ ਲਗਾਉਣ ਦੀ ਤਾਂ ਆਊਟਪੁੱਟ ਬਲਕਿ ਤੁਸੀਂ ਕਿੰਨਾ ਦਿੰਦੇ ਹੋ?
ਆਊਟਪੁੱਟ ਇਹਦੇ ਚੋਂ ਆਪਾਂ ਕੱਢ ਲਈਏ ਤੇ ਮੈਕਸਿਮਮ ਚਾਲੀ ਪਰਸੈਂਟ ਖਾਦ ਨਿਕਲਦੀ ਹੈ ਇਹਦੇ ਚੋਂ, ਬਾਰਾਂ ਕੁਇੰਟਲ ਤੋਂ ਚਾਲੀ ਪਰਸੈਂਟ ਖਾਦ।
ਚਾਲੀ ਪਰਸੈਂਟ ਨਾਲ ਉਹ ਕਿੰਨੇ ਦੀ ਵਿਕ ਜਾਂਦੀ ਹੈ ਅੰਦਾਜ਼ਾ?
ਇਹ ਚਾਰ ਕੁਇੰਟਲ ਅੱਸੀ ਕਿਲੋ, ਮੈਕਸਿਮਮ ਪੰਜ ਕੁਇੰਟਲ ਖਾਦ ਨਿਕਲ ਜਾਂਦੀ ਸਾਡੀ।
ਹਾਂਜੀ,
ਪੰਜ ਕੁਇੰਟਲ ਖਾਦ ਜਿਹੜੀ ਹੈਗੀ ਪੰਜ ਹਜ਼ਾਰ ਰੁਪਏ ਦੀ,
ਅੱਛਾ, ਪੰਜ ਹਜ਼ਾਰ ਰੁਪਏ ਦੀ।
ਤਿੰਨ ਮਹੀਨੇ ਵਿੱਚ ਪੰਜ ਹਜ਼ਾਰ ਦੀ ਖਾਦ ਨਿਕਲ ਜਾਂਦੀ ਹੈ।
ਠੀਕ ਹੈ ਜੀ,
ਔਰ ਵੀਹ ਕਿਲੋ ਕੈਚੂਆ ਜਿਹਦੀ ਕੀਮਤ ਸਾਢੇ ਸੱਤ ਸੌ ਸੱਤ ਸੌ ਰੁਪਈਆ, ਢਾਈ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਵੀਹ ਕਿਲੋ ਕੈਚੂਆ ਸਾਡਾ ਪੰਜ ਹਜ਼ਾਰ ਦਾ ਕੈਚੂਆ, ਮਤਲਬ ਤਿੰਨ ਮਹੀਨੇ ਵਿੱਚ ਸਾਨੂੰ ਮੈਕਸਿਮਮ ਡਬਲ ਕਰਕੇ ਦੇ ਜਾਂਦਾ।
ਉਹ ਡਬਲ। ਤਾਂ ਮੰਨ ਲਓ ਜੇ ਕਿਸੇ ਕਿਸੇ ਅਗਰ ਮੰਨ ਲਓ ਕਿਸਾਨ ਭਰਾ ਕੋਲ ਜ਼ਮੀਨ ਇੰਨੀ ਜ਼ਿਆਦਾ ਨਹੀਂ ਆ, ਮੰਨ ਲਓ ਉਹਦੇ ਦਸ ਬੈੱਡ ਤੱਕ ਉਹਦਾ ਗੁਜ਼ਾਰਾ ਹੋ ਗਿਆ, ਤਾਂ ਉਸ ਤੋਂ ਬਾਅਦ ਜੇ ਕੋਈ ਵੱਧ ਜਾਂਦੀ ਪ੍ਰੋਡਕਸ਼ਨ ਵੱਧ ਜਾਂਦੀ, ਕੇਚਵੇ ਵੱਧ ਜਾਂਦੇ, ਉਹ ਕੀ ਕਰ ਕੇਚਵੇ ਦਾ ਫਿਰ ਕੰਪਨੀ ਕੀ ਸਾਥ ਕੋਈ ਕੇਚਵਾ ਬਾਈ ਕਰਦੀ ਹੈ?
ਹਾਂ, ਹੂੰ ਕੰਪਨੀ ਸਾਥ ਦਿੰਦੀ ਆ ਉਹਦਾ, ਸਾਡੇ ਨਾਲ ਮਿਲ ਕੇ ਆ ਕੇ ਕੰਮ ਕਰੇ, ਅਸੀਂ ਉਹਨੂੰ ਗਾਈਡੈਂਸ ਦਵਾਂਗੇ, ਕੰਪਨੀ ਉਹਦਾ ਪੂਰਾ ਸਾਥ ਦੇਗੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਉਹਦੇ ਕੋਲੋਂ ਖਾਦ ਨਹੀਂ ਵਿਕਦੀ, ਅਸੀਂ ਲੈ ਲਾਂਗੇ,
ਅੱਛਾ, ਉਹਦੇ ਕੋਲ ਖਾਦ ਨਹੀਂ ਵਿਕਦੀ ਤਾਂ ਉਹ ਲੈ ਲੈਣਗੇ ਨਾਲ ਕੇਚੂਏ, ਜਿਹੜੇ ਕੇਚੂਏ ਕੇਚੂਏ ਵੀ ਲੈਣਗੇ।
ਉਹ ਵੀ ਕੰਪਨੀ ਲੈਣ ਵਾਸਤੇ ਤਿਆਰ ਹੈ। ਜਿਹੜੇ ਕੈਚੂਏ ਵੀ ਹੋਣਗੇ ਉਹ ਵੀ ਅਸੀਂ ਲੈ ਲਾਂਗੇ।
ਅੱਛਾ ਜੀ, ਕੇਚੂਏ।
ਅਗਰ ਉਹ ਬਾਹਰ ਮਾਰਕੀਟ 'ਚ ਵੇਚ ਸਕਦਾ, ਬਾਉਂਡ ਨਹੀਂ ਹੈ, ਅਗਰ ਉਹ ਮਾਰਕੀਟ 'ਚ ਵੇਚਣਾ ਚਾਹੁੰਦਾ ਵੇਚ ਸਕਦਾ,
ਅੱਛਾ, ਬੌਂਡ ਨਹੀਂ ਆ। ਵੈਸੇ ਬੜੇ ਹੈਰਾਨਗੀ ਦੀ ਗੱਲ ਹੈ, ਚਾਰ ਹਜ਼ਾਰ ਰੁਪਏ ਕੁਇੰਟਲ ਕਣਕ ਇਹਨਾਂ ਕੰਪਨੀ ਲੈਂਦੀ ਹੈ। ਵੈਸੇ ਮਾਰਕੀਟ 'ਚ ਦੇਖਿਆ ਜਾਏ ਤਾਂ ਤੇਈ ਸੌ ਰੁਪਏ, ਉਹ ਵੀ ਪਤਾ ਨਹੀਂ ਚੱਕਦੀ ਕਿ ਕਈ ਵਾਰ ਨਹੀਂ ਚੱਕਦੀ, ਕਦੇ ਹਨਾ ਕਿਸਾਨ ਪਰੇਸ਼ਾਨ ਵੀ ਜਾਂਦੇ ਆ।
ਤੇਈ ਚੌਵੀ ਸੌ ਰੁਪਏ ਰੇਟ ਦੇ ਵਿੱਚ। ਹਾਂ, ਔਰ ਅਸੀਂ ਜ਼ਿਮੀਂਦਾਰ ਨੂੰ ਐਗਰੀਮੈਂਟ ਲਿਖ ਕੇ ਦਿੱਤਾ ਹੋਇਆ ਕਿ ਅਸੀਂ ਤੁਹਾਡੀ ਕਣਕ ਚਾਰ ਹਜ਼ਾਰ ਰੁਪਏ ਦੇ ਵਿੱਚ ਲੈ ਲੈਣੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ, ਜਿਹੜਾ ਬੈੱਡ ਲਗਾਉਣਾ ਹੁੰਦਾ, ਇਹ ਤੁਸੀਂ ਆਪ ਲਗਾ ਕੇ ਦਿੰਦੇ ਕਿ ਜ਼ਮੀਂਦਾਰ ਆਪ ਲਵਾਉਂਦਾ ਜਾਂ ਉਹਨੂੰ ਕੋਈ ਫੈਸਿਲਿਟੀ ਪ੍ਰੋਵਾਈਡ ਕਰਦੇ?
ਨਹੀਂ ਸਰ, ਇਹ ਸਾਡੇ ਹੀ ਬੰਦੇ ਜਾਣਗੇ, ਟ੍ਰੇਨਿੰਗ ਸੁਦਾ ਬੰਦੇ ਜਾਣਗੇ ਜ਼ਿਮੀਂਦਾਰ ਦੇ।
ਕਿੰਨੀ ਦੇਰ ਚ ਲੱਗ ਜਾਂਦਾ ਬੈੱਡ?
ਹਾਂਜੀ,
ਕਿੰਨੀ ਦੇਰ ਚ ਲੱਗ ਜਾਂਦਾ ਬੈੱਡ? ਮੰਨ ਲਓ ਕਿ ਅੱਜ ਮੈਂ ਬੁਕਿੰਗ ਕਰ ਦੇਵਾਂ, ਦਸ ਬੈੱਡ ਚਾਹੀਦੇ ਮੈਨੂੰ।
ਬੈੱਡ ਸਰ, ਹਾਂ, ਅੱਜ ਤੁਸੀਂ ਬੁਕਿੰਗ ਕਰਦੇ ਹੋ, ਸਾਡੇ ਕੋਲ ਮੈਕਸਿਮਮ ਤੀਹ ਤੋਂ ਪੈਂਤੀ ਦਿਨ ਦਾ ਟਾਈਮ ਹੋਏਗਾ, ਅਸੀਂ ਤੁਹਾਨੂੰ ਬੈੱਡ ਲਗਾ ਕੇ ਦੇ ਦਿਆਂਗੇ।
ਹਾਂਜੀ, ਦੇ ਦੇਵਾਂਗੇ।
ਹਾਂ
ਜਿਹੜੀ ਪੇਮੈਂਟ ਦੀ ਗੱਲ ਆ, ਪੇਮੈਂਟ ਤੁਸੀਂ ਕਿੱਦਾਂ ਮਹੀਨੇ ਮਹੀਨੇ ਬਾਅਦ ਦਿੰਦੇ ਹੋ ਕਿ ਛੇ ਮਹੀਨੇ ਬਾਅਦ ਦਿੰਦੇ ਹੋ ਕਿ ਸਾਲ ਬਾਅਦ ਦਿੰਦੇ ਹੋ?
ਹਾਂ ਸਰ, ਇਹ ਬਹੁਤ ਵਧੀਆ ਕੁਐਸਚਨ ਤੁਸੀਂ ਕੀਤਾ ਜੇ।
ਹਾਂਜੀ
ਪੇਮੈਂਟ ਜਿਹੜਾ ਜ਼ਿਮੀਂਦਾਰ ਸਾਡੇ ਨਾਲ ਜੁੜਦਾ, ਉਹਨੂੰ ਅਸੀਂ ਬੈੱਡ ਦੀ ਆਪਣੇ ਖੇਤ ਦੇ ਵਿੱਚ ਲਗਵਾ ਲੇ, ਉਹਨੂੰ ਅਸੀਂ ਐਗਰੀਮੈਂਟ ਦਵਾਂਗੇ, ਪਾਲੇਗਾ ਉਹ ਬੈੱਡ, ਜ਼ਿਮੀਂਦਾਰ ਪਾਣੀ ਲਗਾਏਗਾ, ਪਾਣੀ ਉਹ ਲਗਾਏਗਾ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ, ਪਾਲੇਗਾ ਉਹ। ਠੀਕ ਹੈ ਜੀ, ਠੀਕ ਹੈ ਜੀ, ਪਾਣੀ ਲਗਾਊਗਾ, ਉਹਨੂੰ ਟ੍ਰੇਨਿੰਗ ਦੋਗੇ ਤੁਸੀਂ?
ਅਗਰ ਟ੍ਰੇਨਿੰਗ ਦਵਾਂਗੇ ਉਹਨੂੰ, ਟ੍ਰੇਨਿੰਗ ਦੇਣ ਤੋਂ ਬਾਅਦ ਉਹ ਜ਼ਿਮੀਂਦਾਰ ਕੋਲੋਂ ਮਾਰਕੀਟਿੰਗ ਨਹੀਂ ਹੁੰਦੀ, ਕਿਉਂਕਿ ਜ਼ਿਮੀਂਦਾਰ ਮਾਰਕੀਟਿੰਗ ਨਹੀਂ ਕਰ ਸਕਦਾ।
ਠੀਕ ਹੈ ਜੀ, ਨਹੀਂ ਹੁੰਦੀ ਹੈ, ਨਹੀਂ ਕਰ ਸਕਦਾ, ਨਹੀਂ ਕਰ ਸਕਦਾ।
ਅਸੀਂ ਉਹਨੂੰ ਐਗਰੀਮੈਂਟ 'ਚ ਲਿਖ ਕੇ ਦਿੱਤਾ ਹੋਏਗਾ ਕਿ ਜਿਹੜੀ ਤੁਸੀਂ ਖਾਦ ਪੈਦਾ ਕਰੋਗੇ ਉਹ ਤੁਹਾਡੇ ਕੋਲੋਂ ਅਸੀਂ ਲੈ ਲਾਂਗੇ, ਜਿਹੜਾ ਕੈਚੂਆ ਪੈਦਾ ਕਰੋਗੇ ਅਸੀਂ ਲੈ ਲਾਂਗੇ, ਲੇਕਿਨ ਪਾਲੋਗੇ ਤੁਸੀਂ।
ਠੀਕ ਹੈ ਜੀ, ਤੁਸੀਂ ਲੈ ਲਓਗੇ, ਪਾਲੋਗੇ ਤੁਸੀਂ। ਪਰ ਉਹਦੀ ਜਿਹੜੀ ਜਿਹੜੇ ਪੈਸੇ ਆ, ਉਹ ਤੁਸੀਂ ਕਿੰਨੇ ਚਿਰ ਬਾਅਦ ਦਿੰਦੇ ਹੋ? ਬਾਈ ਚੈੱਕ ਦਿੰਦੇ ਹੋ, ਬਾਈ ਕੈਸ਼ ਦਿੰਦੇ ਹੋ, ਸਾਲ ਬਾਅਦ ਦਿੰਦੇ ਹੋ, ਮਹੀਨੇ ਬਾਅਦ ਦਿੰਦੇ ਹੋ, ਛੇ ਮਹੀਨੇ ਬਾਅਦ ਦਿੰਦੇ ਹੋ?
ਸਰ ਨਹੀਂ, ਅਸੀਂ ਉਹਨੂੰ ਪੇਮੈਂਟ ਜਿਹੜੀ ਦਿੰਦੇ ਆ, ਜਿਹੜੀ ਉਹਨੇ ਬੈੱਡ ਲਗਾਏ ਦੇ ਆ, ਉਹ ਪੇਮੈਂਟ ਜਿਹੜੀ ਹੈਗੀ ਆ ਫਸਟਲੀ ਪੱਚੀ ਮਹੀਨੇ ਵਾਸਤੇ ਉਹਦੇ ਨਾਲ ਸਾਡਾ ਐਗਰੀਮੈਂਟ ਹੁੰਦਾ, ਹਰ ਮਹੀਨੇ ਦੀ ਮਹੀਨੇ ਉਹਨੂੰ ਅਸੀਂ ਅੱਠ ਪਰਸੈਂਟ ਦਿੰਨੇ
ਹਾਂਜੀ ਹਾਂਜੀ, ਅੱਛਾ ਅੱਛਾ, ਅੱਠ ਪਰਸੈਂਟ ਤੁਸੀਂ ਦਿੰਦੇ ਹੋ ਜੋ ਵੀ ਹੈ, ਮਤਲਬ ਤੁਸੀਂ ਇੱਕ ਤਰ੍ਹਾਂ ਦਾ ਆਊਟਪੁੱਟ ਦੇ ਰਿਹਾ ਹੈ।
ਦਿੰਨੇ ਹਾਂ, ਅਗਰ ਉਹ ਸਾਨੂੰ ਆਊਟਪੁੱਟ ਦਿੰਦਾ ਤਾਂ ਦੇ ਰਿਹਾ।
ਤਾਂ ਬੜੀ ਕੰਮ ਦੀ ਗੱਲ ਹੈ ਜੀ, ਇਹ ਵੀ ਨਹੀਂ ਕਿ ਤੁਹਾਨੂੰ ਪੇਮੈਂਟ ਤੁਹਾਡੀ ਪੇਮੈਂਟਾਂ ਫਸੀਆਂ ਰਹਿਣੀਆਂ ਜੇ ਕਿਤੇ ਹੋਰ ਪਾਸੇ ਮੱਥਾ ਮਾਰਨਾ ਪੈਣਾ, ਇਦਾਂ ਦੀ ਕੋਈ ਲੋੜ ਨਹੀਂ ਆ। ਡਾਇਰੈਕਟ ਸ਼ਰਮਾ ਜੀ ਤੁਹਾਡੇ ਨਾਲ ਆਣਗੇ, ਤੁਹਾਡੇ ਨਾਲ ਜੋ ਵੀ ਇਹਨਾਂ ਦਾ ਮੰਥਲੀ ਉਹਨਾਂ ਦੇ ਅੱਠ ਪਰਸੈਂਟ ਦੇ ਹਿਸਾਬ ਨਾਲ ਤੁਹਾਨੂੰ ਬੈਨੀਫਿਟ ਵੀ ਮਿਲੂਗਾ। ਨਾਲੇ ਮੇਰੇ ਖਿਆਲ ਨਾਲ ਹੋਰ ਵੀ ਕੁਝ ਬੈਨੀਫਿਟਸ ਹੈਗੇ ਆ।
ਸੌ ਰੁਪਈਆ ਰੈਂਟ ਵੀ ਦਵਾਂਗੇ
ਅੱਛਾ, ਸੌ ਰੁਪਏ ਰੈਂਟ ਪਰ ਬੈੱਡ ਦਾ,
ਪਰ ਬੈੱਡ ਦਾ, ਇੱਕ ਪਰਸੈਂਟ ਐਕਸਟਰਾ ਦਵਾਂਗੇ ਜਿਹੜਾ ਬੈੱਡ ਆਪਣੀ ਜ਼ਮੀਨ ਵਿੱਚ ਲਗਵਾਉਂਦਾ।
ਇੱਕ ਪਰਸੈਂਟ। ਤਾਂ ਇਹਦੇ ਵਿੱਚ ਜਿਹੜਾ ਕੋਈ ਅਹ, ਆਪਣਾ ਮੈਨ ਪਾਵਰ ਦੀ ਵੀ ਲੋੜ ਪੈਂਦੀ ਹੈ ਕਿ ਇਕੱਲਾ ਬੰਦਾ ਆਪ ਹੀ ਸੰਭਾਲ ਸਕਦਾ?
ਸਰ, ਇੱਕ ਬੰਦਾ ਵੇ ਜਿਹਦੇ ਕੋਲ ਮੈਕਸਿਮਮ ਜਿਸ ਬੰਦੇ ਨੇ ਦੋ ਚਾਰ ਸੌ ਬੈੱਡ ਲਗਾਏ ਦਾ, ਸੌ ਤੋਂ ਦੋ ਸੌ ਬੈੱਡ ਇਕੱਲਾ ਹੀ ਬੰਦਾ ਪਾਲ ਲੈਂਦਾ,
ਲਗਾਇਆ ਉਹਦੇ ਕੋਲ ਤਾਂ ਇਕੱਲਾ ਹੀ ਬੰਦਾ ਪਾਲ ਲੈਂਦਾ। ਬੜੀ ਕੰਮ ਦੀ ਗੱਲ ਆ।
ਹੈਨਾ। ਆਪਾਂ ਖੇਤ 'ਚ ਜਾ ਕੇ ਕੰਮ ਕਰਨੇ ਆ, ਖੇਤਾਂ ਦੇ ਵਿੱਚ ਜਾ ਕੇ ਕੰਮ ਕਰਨ ਵਾਸਤੇ ਮੈਨੂੰ ਮੈਜੋਰਟੀ ਦੀ ਜ਼ਰੂਰਤ ਹੁੰਦੀ ਹੈ।
ਹਾਂਜੀ
ਖੇਤ ਦੇ ਵਿੱਚ ਮੈਂ ਇਕੱਲਾ ਬੰਦਾ ਨਹੀਂ ਗੁਡਾਈ ਕਰ ਸਕਦਾ, ਹੈਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਮੈਜੋਰਟੀ ਦੀ
ਕਣਕ ਬੀਜਨੇ ਆ, ਝੋਨਾ ਬੀਜਨੇ ਆ, ਉਹਦੇ ਵਿੱਚ ਆਪਾਂ ਤਾਲ ਪੈ ਜਾਂਦੀ ਆ, ਮੈਂ ਇਕੱਲਾ ਨਹੀਂ ਕੰਮ ਕਰ ਸਕਦਾ।
ਨਹੀਂ ਕਰ ਸਕਦੇ।
ਲੇਕਿਨ ਇਹ ਜਿਹੜੇ ਬੈੱਡ ਹੈਗੇ ਨੇ, ਇਹਨਾਂ ਵਿੱਚ ਮੈਂ ਇਕੱਲਾ ਹੀ ਕੰਮ ਕਰ ਜਾਂਦਾ।
ਪਰ ਮੈਨੂੰ ਇੱਕ ਚੀਜ਼ ਹੋਰ ਦੱਸੋ ਕਿ ਆ ਜਿਹੜੇ ਬੈੱਡ ਦੀ ਕੋਈ ਦੂਰੀਆਂ ਵੀ ਰੱਖਣੀ, ਫਾਸਲਾ ਵੀ ਰੱਖਣਾ ਪੈਂਦਾ ਆ?
ਹਾਂ ਸਰ, ਇਹ ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ, ਕਿਉਂਕਿ ਇਹਦਾ ਵੇਸ ਰੱਖਣਾ ਬਹੁਤ ਜ਼ਰੂਰੀ ਹੈ।
ਹਾਂਜੀ, ਜ਼ਰੂਰੀ ਆ। ਠੀਕ ਹੈ ਜੀ,
ਜਿੰਨਾ ਵੇਸ ਰੱਖਾਂਗੇ ਉਨੀ ਆਊਟਪੁੱਟ ਵੱਧ ਆਏਗੀ, ਜਿੰਨਾ ਆਪਾਂ ਵੇਸ ਘਟਾ ਦਾਂਗੇ ਆਊਟਪੁੱਟ ਘਟ ਜਾਏਗੀ।
ਉਨੀ ਆਊਟਪੁੱਟ ਵੱਧ ਆਊਗੀ। ਤਾਂ ਮੈਂ ਅਖੀਰਲਾ ਕੁਐਸਚਨ ਹੋਰ ਪੁੱਛਣਾ ਚਾਹੂੰਗਾ, ਜਿੱਦਾਂ ਹੁਣ ਮੌਸਮ ਦੀ ਗੱਲ ਆ ਗਈ ਹੈ ਨਾ, ਹੁਣ ਸਰਦੀ ਆ ਗਈ, ਗਰਮੀ ਆ ਗਈ, ਉਹਦੇ ਨਾਲ ਕੀ ਫਰਕ ਪੈਂਦਾ ਆ ਜਾਂ ਬਾਰਾਂ ਮਹੀਨੇ?
ਹੂੰ ਸਰ, ਗਰਮੀ ਸਰਦੀ ਦਾ ਇਹਨਾਂ ਨੂੰ ਕੋਈ ਨਹੀਂ ਹੈਗਾ, ਸਿਰਫ ਥੋੜਾ ਬਹੁਤਾ ਧਿਆਨ ਤੇ ਆਪਾਂ ਨੂੰ ਜ਼ਰੂਰ ਰੱਖਣਾ ਪਏਗਾ ਕਿ ਘਰ ਦੇ ਵਿੱਚ ਆਪਾਂ ਇੱਕ ਜਾਨਵਰ ਆਪਣਾ ਰੱਖਿਆ, ਉਹਨੂੰ ਵੀ ਆਪਾਂ ਸਰਦੀ ਆ ਜਾਏਗੀ ਤੇ ਉਹਦੇ ਵਾਸਤੇ ਕੋਈ ਵੱਖਰਾ, ਬਰਸਾਤ ਦੇ ਵਿੱਚ ਇਹਨੂੰ ਕੋਈ ਫਰਕ ਨਹੀਂ ਹੈ, ਕੁਝ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ। ਹੂੰ ਹੂੰ ਹਾਂ, ਤਾਂ ਜਦੋਂ ਬਰਸਾਤਾਂ ਹੁੰਦੀਆਂ ਫਿਰ ਕੋਈ ਫਰਕ ਨਹੀਂ? ਆਹ ਬਰਸਾਤ 'ਚ ਤਾਂ ਨੈਚੁਰਲੀ ਹੁੰਦੀ ਹੁੰਦੀ ਹੈ।
ਬਰਸਾਤ ਦੇ ਵਿੱਚ ਇੱਕੋ ਹੀ ਚੀਜ਼ ਦਾ ਧਿਆਨ ਰੱਖਣਾ ਪਏਗਾ ਕਿ ਜਿਹੜੀ ਇਹਨੂੰ ਅਰਥ ਦਿੱਤੀ ਹੈ, ਜਿਹੜੀ ਜ਼ਮੀਨ ਦਿੱਤੀ ਹੈ, ਉਸ ਜ਼ਮੀਨ ਦੇ ਵਿੱਚ ਪਾਣੀ ਡੰਪ ਨਹੀਂ ਹੋਣਾ ਚਾਹੀਦਾ, ਖੜਾ ਨਹੀਂ ਹੋਣਾ ਚਾਹੀਦਾ।
ਹਾਂਜੀ ਹਾਂਜੀ। ਅੱਛਾ, ਡੰਪ ਨਹੀਂ ਹੋਣਾ ਚਾਹੀਦਾ, ਠੀਕ ਹੈ,
ਪਾਣੀ ਬਾਰਿਸ਼ ਪਵੇ, ਕੁਦਰਤੀ ਸਰੋਮੇ ਨੂੰ ਆਪਾਂ ਰੋਕ ਨਹੀਂ ਸਕਦੇ।
ਨਹੀਂ ਰੋਕ ਸਕਦੇ।
ਬਾਰਿਸ਼ ਪੈ ਜੇ ਵੈਲ ਐਂਡ ਗੁੱਡ, ਕੋਈ ਗੱਲ ਨਹੀਂ ਹੈਗੀ, ਬਾਰਿਸ਼ ਨਾਲ ਸਾਡੇ ਵਧੀਆ।
ਵਧੀਆ, ਪਰ ਪਾਣੀ ਨਿਕਲ ਜਾਵੇ, ਖੜਾ ਨਾ ਰਵੇ।
ਬਾਰਿਸ਼ ਪੈ ਜਾਏਗਾ, ਪਾਣੀ ਨਿਕਲ ਜੇ, ਕੋਈ ਪ੍ਰੋਬਲਮ ਨਹੀਂ।
ਬੜੀ ਵਧੀਆ ਗੱਲ ਕੀਤੀ ਹੈ। ਦੇਖੋ ਜੀ, ਨਾ ਇਹਨੂੰ ਕੋਈ ਸਪਰੇਅ ਮਾਰਨੀ ਆ, ਨਾ ਇਹਦਾ ਕੋਈ ਧਿਆਨ ਰੱਖਣਾ ਆ, ਇਹਨਾਂ ਨੇ ਆਪਣਾ ਕੰਮ ਆਪ ਹੀ ਕਰੀ ਜਾਣਾ ਆ। ਤੁਹਾਨੂੰ ਤਿੰਨ ਮਹੀਨੇ ਬਾਅਦ ਆਊਟਪੁੱਟ ਦੇਣੀ ਸ਼ੁਰੂ ਕਰ ਦੇਣੀ ਆ। ਮੇਰੇ ਖਿਆਲ ਨਾਲ ਤੁਹਾਨੂੰ ਨਾਲ ਲੀਜ਼ ਤੇ ਵੀ ਮਿਲੀ ਜਾਊਗਾ, ਹਨਾ? ਲੀਜ਼ ਤੇ ਵੀ, ਲੀਜ਼ ਵੀ ਦੇਣਗੇ ਤੁਹਾਨੂੰ।
ਹਾਂ ਬਿਲਕੁਲ,
ਤਾਂ ਬੜੀ ਕੰਮ ਦੀ ਗੱਲ ਹੈ, ਜਿਹੜੇ ਕਿਸਾਨ ਭਰਾ ਦੇਖਦੇ ਆ, ਜਿਹੜਾ ਚੈਨਲ ਦੇਖ ਰਿਹਾ, ਜਿਹਨਾਂ ਕੋਲ ਜ਼ਮੀਨ ਇੰਨੀ ਜ਼ਿਆਦੀ ਨਹੀਂ ਹੈ, ਕੋਈ ਸਾਧਨ ਨਹੀਂ ਹੈਗਾ ਆ, ਜਾਂ ਕਹਿੰਦੇ ਕਿ ਅਸੀਂ ਬੈੱਡ ਲਗਾਉਣਾ ਆ।
ਮਤਲਬ ਮੈਕਸਿਮਮ ਕਨਾਲ ਪੈਲੀ ਵਾਲਾ ਵੀ ਸਾਡੇ ਨਾਲ ਜੁੜ ਸਕਦਾ।
ਅੱਛਾ, ਕਨਾਲ ਪਿਆਲੀ ਵਾਲਾ, ਬੜੀ ਕੰਮ ਦੀ ਗੱਲ ਹੈ ਜੀ।
ਔਰ ਸ਼ਹਿਰਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਕੋਲ ਪਲਾਟ ਹੈਗੇ ਨੇ, ਹੈਨਾ, ਜਿਨ੍ਹਾਂ ਵੀਰਾਂ ਭਰਾਵਾਂ ਨੇ ਸਾਡਿਆਂ ਨੇ ਪਲਾਟ ਲਏ ਦੇ ਆ, ਉਹਨਾਂ ਦੇ ਅਜੇ ਪਲਾਟ ਡਿਵੈਲਪਮੈਂਟ ਨਹੀਂ ਹੋਏ, ਉਹ ਪਲਾਟ ਦੇ ਵਿੱਚ ਵੀ ਕੰਮ ਕਰ ਸਕਦਾ ਆਪਣੇ ਦੇ ਵਿੱਚ,
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਨਹੀਂ ਹੋਏ ਆ ਜੀ। ਹਾਂ, ਇਹ ਵੀ ਬੜੀ ਕੰਮ ਦੀ ਗੱਲ ਹੈ, ਕਿਉਂਕਿ ਇਸ ਖਾਦ ਦੀ ਤਾਂ ਹਰ ਕਿਸੇ ਨੂੰ ਲੋੜ ਹੈ, ਕੋਈ ਕਲੇ
ਕਿਉਂਕਿ ਹਰ ਵਸ਼ਰ ਨੂੰ ਇਸ ਖਾਦ ਦੀ ਜ਼ਰੂਰਤ ਹੈ। ਇਹ ਖਾਦ ਇੱਕ ਉਹ ਖਾਦ ਹੈਗੀ ਹੈ ਕਿ ਜਿਹੜੀ ਸਾਡੀ ਜਨਰੇਸ਼ਨ, ਆਉਣ ਵਾਲਾ ਬੱਚਾ ਜਿਹੜਾ ਹੈਗਾ, ਉਹਦੀ ਨਸਲ ਨੂੰ ਸੁਧਾਰ ਦੇਗਾ।
ਜ਼ਰੂਰਤ ਹੈ ਜੀ। ਹਾਂ ਹਾਂ, ਬਿਲਕੁਲ ਬਿਲਕੁਲ, ਨਸਲ ਨੂੰ ਸੁਧਾਰ ਦੂੰਗਾ।
सो फ्रेंड्स, हमारी टीम पूरे हिंदुस्तान में बहुत एनर्जी के साथ काम कर रही है। आप हिंदुस्तान में किसी भी स्टेट में हो, किसी भी डिस्ट्रिक्ट में हो, किसी भी एरिया में हो, अगर आप इंटरेस्टेड हैं कि इस मुहिम में शामिल होना चाहते हैं तो नीचे स्क्रीन, आपकी स्क्रीन के ऊपर जो नंबर दिया गया है, आप उस पर कॉन्टैक्ट कीजिए। हमारी टीम का कोई ना कोई पर्सन आपको आपके ही एरिया में जरूर कॉन्टैक्ट करेगा।